ਆ ਲਓ ਭਾਜੀ, ਲਓ ਤੁਸੀਂ। ਜਾਂ ਸਾਡੀ ਕਰਦੇ, ਅਸੀਂ ਤੇ ਗਰੀਬ ਬੰਦੇ, ਜਾਂ ਮਦਦ ਕਰ ਸਕਦੇ ਹੋ ਤੇ ਘਰ।
ਆ ਲਓ ਸਾਡੇ ਘਰ ਦੀ। ਆਓ ਮੇਰੇ ਨਾਲ ਚਲੋ, ਹੁਣ ਘਰ ਵੇਖੇ ਆਓ।
ਭਾਜੀ, ਕੀ ਨਾਮ ਆ, ਕਿੱਥੋਂ ਦੇ ਰਹਿਣ ਵਾਲੇ ਜੇ ਤੇ ਕੀ ਗੱਲ ਹੋਈ?
ਸਾਡਾ ਪਿੰਡ ਸ਼ਾਹਪੁਰ ਗਰਾਇਆ ਜੇ ਤੇ ਡੇਰਾ ਬਾਬਾ ਨਾਨਕਾ ਨੂੰ ਲਾਗੇ ਲੱਗਦਾ ਵਾ ਤੇ ਕਲਾਨੌਰ ਰੋਡ, ਉੱਥੇ ਕਲਾਨੌਰ ਰੋਡ ਤੇ ਪੈਂਦੀਆਂ ਕਨੌਲੀਆਂ ਸ਼ਾਹਪੁਰ ਗਰਾਏ ਲਾਗੇ, ਤੇ ਉੱਥੇ ਅਸੀਂ ਰਹਿੰਦੇ ਆ ਜੀ। ਇਸ ਘਰਾਂ ਦੇ ਵਿੱਚ ਸਾਡੇ ਬਹੁਤ ਜ਼ਿਆਦਾ ਪਾਣੀ ਆਇਆ ਸੀ ਤੇ ਜਦੋਂ ਪਾਣੀ ਆਇਆ ਵਾ ਉਹਦੇ ਨਾਲ ਸਾਡੀ ਕੰਧ ਡਿੱਗ ਚੁੱਕੀ ਆ ਤੇ ਬਹੁਤ ਮਾੜੇ ਸਾਡੇ ਹਾਲਾਤ ਹੋਏ ਨੇ ਤੇ ਸਾਡੇ ਘਰ ਦੀਆਂ ਛੱਤਾਂ ਵੀ ਜਿਹੜੀਆਂ ਡਿੱਗ ਚੁੱਕੀਆਂ ਨੇ ਤੇ ਇੰਨਾ ਮਾੜਾ ਹਾਲਾਤ ਹੋਏ ਆ ਵੀ ਸਾਨੂੰ ਸਮਾਨ ਕੱਢਣ ਦਾ ਵੀ ਮੌਕਾ ਨਹੀਂ ਮਿਲਿਆ ਅੰਦਰੋਂ ਵੀ ਅਸੀਂ ਸਮਾਨ ਕੱਢ ਲਈਏ। ਤੇ ਸਾਡੀ ਅਲਮਾਰੀ ਵੀ ਖਰਾਬ ਹੋ ਚੁੱਕੀ ਆ, ਸਾਡੇ ਬੈੱਡ ਵੀ ਖਰਾਬ ਹੋ ਚੁੱਕੇ ਆ, ਤੁਸੀਂ ਵੇਖ ਸਕਦੇ ਹੋ ਸਾਡੇ ਬੈੱਡ ਦੀਆਂ ਢੋਵਾਂ ਵੀ ਫੁੱਲ ਚੁੱਕੀਆਂ ਵਾ ਤੇ ਇੰਨੇ ਸਾਡੇ ਹਾਲਾਤ ਮਾੜੇ ਨੇ। ਸਾਡੇ ਘਰ ਕੋਈ ਨਹੀਂ ਪੁੱਛਣ ਆਇਆ ਵੀ ਅ, ਕੋਈ ਪਿੰਡ ਦਾ ਆ- ਆਪਾਂ ਪੁੱਛ ਲਈਏ ਵੀ ਕੀ ਹਾਲ ਆ, ਉਹ ਗਾੜੀਓ ਇਹ ਕਹਿੰਦੇ ਤੁਹਾਨੂੰ ਕੀ ਹੋਇਆ ਵਾ, ਤੁਹਾਡੇ ਕਿਹੜਾ ਪਾਣੀ ਆਇਆ ਵਾ। ਤੇ ਐਦਾਂ ਅਸੀਂ ਉਹਨਾਂ ਨੂੰ ਬੜੇ ਜਾਣੇ ਨੂੰ ਆਖਿਆ ਵੀ ਸਾਡੇ ਘਰ ਆਓ, ਸਾਡਾ ਹਾਲ ਵੇਖੋ ਆ ਕੇ, ਅਸੀਂ ਉੱਥੇ ਰਹਿ ਰਹੇ ਹਾਂ ਤੇ ਜਾਂ ਸਾਨੂੰ ਤੰਗੀ ਆ ਤੇ ਤਾਂ ਹੀ ਅਸੀਂ ਉੱਥੇ ਰਹਿ ਰਹੇ ਹਾਂ। ਤੇ ਕੋਈ ਵੀ ਸਾਡੇ ਘਰ ਦੇ ਵਿੱਚ ਸਾਡਾ ਕੋਈ ਵੀ ਸਾਰ ਲੈਣ ਨਹੀਂ ਆਇਆ। ਅਸੀਂ ਇਹੋ ਬੇਨਤੀ ਕਰਦੇ ਹਾਂ ਸਾਡੀ ਕੋਈ ਸੁਣਾਈ ਕੀਤੀ ਜਾਵੇ ਤੇ ਜਿੰਨੀ ਵੀ ਥੋੜ੍ਹੀ ਬਹੁਤੀ ਸਾਡੀ ਮਦਦ ਕੀਤੀ ਜਾਵੇ। ਅਸੀਂ ਬਹੁਤੀ ਜ਼ਿਆਦਾ ਨਹੀਂ ਮੰਗਦੇ ਵੀ ਚੱਲ ਸਾਡੀਆਂ ਛੱਤਾਂ ਥੋੜ੍ਹੀਆਂ ਬਹੁਤੀਆਂ ਬਦਲੀਆਂ ਜਾਣ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਡਿੱਗੀਆਂ ਸਾਡੀਆਂ, ਸਮਾਨ ਸਾਡਾ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਗਿਆ।
ਨਾ ਬੋਲੇ।
ਕੱਪੜੇ ਵੀ ਜਿਹੜੇ ਸ- ਕੱਪੜਿਆਂ ਦੇ ਵਿੱਚ ਲੁੜੀਆਂ ਪੈ ਚੁੱਕੀਆਂ ਨੇ। ਸਾਡੇ ਜਿੰਨੇ ਵੀ ਨਵੇਂ ਕੱਪੜੇ ਸੀ ਉਹ ਬੈੱਡ ਦੇ ਵਿੱਚ ਪਾਣੀ ਚਲ ਗਿਆ ਸੀ, ਉਹਦੇ ਵਿੱਚ ਕੱਪੜੇ ਸਾਰਾ ਸਾਡਾ ਪਾਣੀ ਉਹਦੇ ਕੱਪੜਿਆਂ ਵਿੱਚ ਪੈ ਗਿਆ ਤੇ ਲੁੜੀਆਂ ਪੈ ਗਈਆਂ, ਉਹ ਵੀ ਸਾਡੇ ਕੱਪੜੇ ਜਿਹੜੇ ਨਵੇਂ ਆ ਖਰਾਬ ਹੋ ਚੁੱਕੇ ਨੇ।
ਅਹ ਜਿੱਥੇ ਤੁਸੀਂ ਰਹਿੰਦੇ ਜੇ, ਇੱਥੇ ਮੁਹੱਲੇ ਨ- ਨਿਵਾਸੀਆਂ ਨੇ ਕੋਈ ਤੁਹਾਡੀ ਮਦਦ ਕੀਤੀ ਜੀ?
ਨਹੀਂ ਜੀ, ਸਾਨੂੰ ਇੱਥੇ ਕਿਸੇ ਨੇ ਗੁਆਂਢ ਨੇ ਨਹੀਂ ਆਖਿਆ ਵੀ ਸਾਡੇ ਘਰ ਆ ਜਾਓ ਤੇ ਨਾ ਹੀ ਸਾਨੂੰ ਕਿਸੇ ਨੇ ਆਖਿਆ ਵਾ। ਅਸੀਂ ਕਦੀ ਤਿੰਨ ਥਾਂ ਤੇ ਭਾਜੀ ਅਸੀਂ ਥਾਂ ਬਦਲਿਆ ਵਾ। ਪਹਿਲਾਂ ਅਸੀਂ ਸ਼ਾਹਪੁਰ ਗਏ, ਸ਼ਾਹਪੁਰ ਉੱਥੇ ਤਿੰਨ ਦਿਨ ਰਹੇ, ਉੱਥੋਂ ਰਹਿ ਕੇ ਫਿਰ ਸਾਨੂੰ ਉੱਥੇ ਮਤਲਬ ਵੀ ਘਰ ਦੇ ਵਿੱਚ ਤੁਹਾਨੂੰ ਪਤਾ ਕਿਸੇ ਦੇ ਨਹੀਂ ਰਿਹਾ ਜਾਂਦਾ, ਸਾਡੇ ਬੱਚੇ ਥੋੜ੍ਹੀ ਸ਼ੈਤਾਨੀ ਕਰਦੇ ਸੀ। ਉਹ ਤੋਂ ਬਾਅਦ ਅਸੀਂ ਫਿਰ ਇੱਥੇ ਆ ਘਰ ਦੇ ਵਿੱਚ ਡੇਰਾ ਲਾਇਆ, ਆ ਪਿੱਛੇ ਤੁਹਾਡੇ ਤੋਂ ਪਿੱਛੇ ਘਰ ਆ, ਅਸੀਂ ਇਹਨਾਂ ਦੇ ਘਰ ਰਹਿੰਦੇ ਰਹੇ। ਫਿਰ ਇੱਥੇ ਤਰਪਾਲ ਲਾਈ ਤੇ ਜਦੋਂ ਮੀਂਹ ਆਉਂਦਾ ਸੀ ਤਰਪਾਲ ਵੀ ਜਿਹੜੀ ਚੋਂਦੀ ਸੀ ਤੇ ਸਾਨੂੰ ਇੱਥੇ ਰਹਿਣਾ ਬਹੁਤ ਮੁਸ਼ਕਲ ਹੋ ਗਿਆ। ਫਿਰ ਅਸੀਂ ਪਿੰਡ ਗਏ ਫਿਰ ਸ਼ਾਹਪੁਰ ਦੇ ਵਿੱਚ, ਉੱਥੇ ਹੀ ਥਾਣੇਦਾਰ ਉਹਨਾਂ ਨੇ ਦੁਕਾਨਾਂ ਬਣਾਈਆਂ, ਉਹਨਾਂ ਨੂੰ ਆਪਾਂ ਪੁੱਛਿਆ ਵੀ ਸਰ ਇੱਦਾਂ ਦਾ ਗੱਲ ਆ, ਸਾਡੀ ਬਹੁਤ ਮਤਲਬ ਵੀ ਹਾਲਤ ਮਾੜੀ ਆ, ਸਾਡੇ ਕੋਲ ਘਰ ਰਿਹਾ ਨਹੀਂ ਜਾਂਦਾ, ਸਾਡੀ ਛੱਤਾਂ ਡਿੱਗੀਆਂ ਵਾ, ਅਸੀਂ ਤੁਹਾਡੇ ਇੱਥੇ ਰਹਿ ਪਈਏ। ਤੇ ਉਹਨਾਂ ਨੇ ਜਵਾਰਿਆਂ ਨੇ ਸਾਨੂੰ ਰਹਿਣ ਲਈ ਕਿਹਾ ਜਾਂ ਹੋਰ ਕਿੰਨੇ ਵੀ ਰਹਿਣਾ ਤੇ ਤੁਸੀਂ ਆ ਸਕਦੇ ਹੋ। ਇਹ ਸਾਡੇ ਹਾਲਾਤ ਆ ਜੀ।
ਨਾ ਬੋਲੇ।
ਅਹ ਕੀ ਮੰਗ ਕਰਦੇ ਜੀ?
ਮੰਗ ਅਸੀਂ ਇਹੋ ਹੀ ਕਰਦੇ ਹਾਂ ਜੀ, ਜੋ ਬਣਦਾ ਸਾਨੂੰ ਦਿੱਤਾ ਜਾਵੇ।